ਤੁਰੂ ਫਿਰੂਗੀ, ਲੰਘੂਗੀ, ਉਹਦੇ ਨਾਲ ਜਾਊਗੀ, ਫਿਰ ਮਨ ਤੇ ਕੀ ਗੁਜ਼ਰੂਗੀ ਉਦੋਂ?
ਉਹ ਤਾਂ ਉਦੋਂ ਦੀ ਗੱਲ ਹੈ ਜੀ, ਹੁਣ ਤਾਂ ਵੇਖਾਂਗੇ ਇੱਕ ਵਾਰੀ। ਉਹ ਉਦੋਂ ਦੀਆਂ ਵੇਖਾਂਗੇ, ਹੁਣ ਤਾਂ ਕੁਛ ਨਹੀਂ ਖਾਈਦਾ ਫਿਲਹਾਲ ਤਾਂ।
ਨਹੀਂ, ਹੁਣ ਉਹ ਜਿਹੜੇ ਘਰ ਤੁਹਾਡਾ ਚਾਚੇ ਦਾ ਮੁੰਡਾ ਲੈ ਗਿਆ, ਉਹ ਉਸ ਘਰੇ ਰਹਿ ਰਿਹਾ ਜਾਂ ਉਹਨੇ ਘਰ ਸ਼ਿਫਟ ਕਰ ਲਿਆ ਪਾਸੇ?
ਨਹੀਂ ਨਹੀਂ, ਉਹ ਆਪਦੀ ਮੰਮੀ ਨਾਲ ਚਲੀ ਗਈ, ਉਹਦੀ ਮੰਮੀ ਆ ਕੇ ਉਹਨੂੰ ਉਹਨਾਂ ਦੇ ਘਰੋਂ ਲੈ ਗਈ। ਉਹਦੀ ਮੰਮੀ ਉਹਨੂੰ ਲੈ ਗਈ ਆ ਉਹਨਾਂ ਦੇ ਘਰੋਂ ਤੇ ਉਹ ਚਲੀ ਗਈ, ਉਹ ਤਾਂ ਇੱਥੇ ਹੈ ਹੀ ਨਹੀਂ ਹੁਣ ਤਾਂ ਉੱਥੇ।
ਸੁਣਨ 'ਚ ਇਹ ਵੀ ਹੈ ਕਿ ਜਿਹੜੀ ਤੁਹਾਡੀ ਅਰੇਂਜ ਮੈਰਿਜ ਨਹੀਂ ਸੀ, ਇਹ ਲਵ ਮੈਰਿਜ ਸੀ।
ਹਾਂਜੀ, ਮੇਰੀ ਲਵ ਮੈਰਿਜ।
ਲਵ ਮੈਰਿਜ ਸੀ। ਲਵ ਮੈਰਿਜ ਵਾਲੇ ਅਸੀਂ ਵੀ ਕੇਸ ਵੇਖਦੇ ਹਾਂ, ਕਾਫੀ ਖਰਾਬ ਹੀ ਹੁੰਦੇ ਆ। ਤੇ ਜਦੋਂ ਤੁਸੀਂ ਲਵ ਮੈਰਿਜ ਕਰਾਈ ਹੈ, ਕੀ ਸੋਚ ਸਮਝ ਕੇ ਕਰਾਈ ਤੇ ਕਿਵੇਂ ਤੁਸੀਂ ਇੱਕ ਦੂਜੇ ਨੂੰ ਮਿਲੇ ਹੋ?
ਬਸ ਮਿਲਣ ਤੋਂ ਅੱਗੇ ਸੋਚ ਸਮਝ ਕੇ ਤਾਂ ਹੀ ਕਰਾਈ ਗਈ। ਉਦੋਂ ਬੜਾ ਵਧੀਆ ਬੋਲਦੀ ਸੀ, ਇੱਜ਼ਤ ਮਾਣ ਕਰਦੀ ਸੀ, ਤਾਂ ਹੁੰਦਾ ਸੀ ਵੀ ਯਾਰ ਇਸ ਤੋਂ ਬੈਸਟ ਤਾਂ ਜਨਾਨੀ ਕੋਈ ਹੈ ਹੀ ਨਹੀਂ ਮੇਰੇ ਲਈ। ਜਿਸ ਹਿਸਾਬ ਨਾਲ ਹਾਲਾਤ ਸੀ ਆਪਣੇ ਘਰ ਦੇ ਕਿਵੇਂ ਵੀ, ਨਹੀਂ ਯਾਰ ਇਹ ਇਸ ਤੋਂ ਇਲਾਵਾ ਇਸ ਤੋਂ ਚੰਗੀ ਤਾਂ ਹੈ ਹੀ ਨਹੀਂ ਕੋਈ।